ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਕੋਈ ਇਨਸਾਨ ਜ਼ਰੂਰਤ ਪੈਣ 'ਤੇ ਤੁਹਾਨੂੰ ਯਾਦ ਕਰੇ ਤਾਂ ਉਸਦਾ ਬੁਰਾ ਨਾ ਮੰਨੋ। ਯਾਦ ਰੱਖਣਾ, ਹਨੇਰਾ ਹੋਣ 'ਤੇ ਹੀ ਦੀਵੇ ਦੀ ਅੱਗ ਆਉਂਦੀ ਹੈ। ਇੱਕ ਛੋਟੀ ਜਿਹੀ ਕਹਾਣੀ ਕਿਸ਼ਤੀਆਂ ਦੇ ਵਪਾਰੀ ਦੀ, ਜਿਸ ਦੀਆਂ ਬਹੁਤ ਸਾਰੀਆਂ ਕਿਸ਼ਤੀਆਂ ਸਨ। ਉਸਨੇ ਬਹੁਤ ਸਾਰੀਆਂ ਕਿਸ਼ਤੀਆਂ ਕਿਰਾਏ 'ਤੇ ਦਿੱਤੀਆਂ ਹੋਈਆਂ ਸਨ, ਪਰ ਇੱਕ ਆਪਣੀ ਫੈਮਿਲੀ ਦੇ ਲਈ ਇੱਕ ਬੋਟ ਖਰੀਦੀ ਹੋਈ ਸੀ। ਬੱਚਿਆਂ ਦੀਆਂ ਗਰਮੀਆਂ ਦੀਆਂ ਛੁੱਟੀਆਂ ਆਉਣ ਵਾਲੀਆਂ ਸਨ। ਉਸਨੇ ਦੇਖਿਆ ਕਿ ਕਿਸ਼ਤੀ ਦੀ ਹਾਲਤ ਥੋੜ੍ਹੀ ਖਰਾਬ ਹੋ ਚੁੱਕੀ ਹੈ। ਉਸਨੇ ਪੇਂਟਰ ਨੂੰ ਬੁਲਾਇਆ ਅਤੇ ਕਿਹਾ ਕਿ ਵਧੀਆ ਜਿਹਾ ਪੇਂਟ ਕਰ ਦਿਓ, ਬੱਚਿਆਂ ਦੀਆਂ ਗਰਮੀ ਦੀਆਂ ਛੁੱਟੀਆਂ ਸਟਾਰਟ ਹੋ ਰਹੀਆਂ ਹਨ, ਬੱਚੇ ਜੋ ਹਨ ਬੋਟਿੰਗ ਦੇ ਲਈ ਜਾਂਦੇ ਹਨ, ਤਾਂ ਆਪਣੇ ਵੱਲੋਂ ਸ਼ਾਨਦਾਰ ਬੋਟ ਤਿਆਰ ਕਰਵਾ ਦਿਓ। ਪੇਂਟਰ ਵੀ ਐਡਵਾਂਸ ਸੀ। ਉਸਨੇ ਕਿਹਾ, ਆਪਣੇ ਬੱਚਿਆਂ ਦੇ ਨਾਮ ਦੱਸ ਦਿਓ। ਉਸਨੇ ਦੋਨਾਂ ਬੱਚਿਆਂ ਦੇ ਨਾਮ ਦੱਸ ਦਿੱਤੇ ਅਤੇ ਉਸ ਪੇਂਟਰ ਨੇ ਇੱਕ ਪਾਸੇ ਇੱਕ ਬੱਚੇ ਦਾ ਨਾਮ ਅਤੇ ਦੂਜੇ ਪਾਸੇ ਦੂਸਰੇ ਬੱਚੇ ਦਾ ਨਾਮ ਬਹੁਤ ਹੀ ਸ਼ਾਨਦਾਰ ਢੰਗ ਨਾਲ ਲਿਖ ਦਿੱਤਾ। ਉਸ ਕਿਸ਼ਤੀ ਨੂੰ ਪੇਂਟ ਕਰ ਦਿੱਤਾ, ਇੱਕਦਮ ਨਵੀਂ ਤਿਆਰ ਹੋ ਗਈ ਅਤੇ ਜਦੋਂ ਇਹ ਪੇਂਟਰ ਦੇਖ ਰਿਹਾ ਸੀ ਕਿ ਸਹੀ ਤਰ੍ਹਾਂ ਸਭ ਹੋ ਗਿਆ, ਉਦੋਂ ਉਸਦੀ ਨਜ਼ਰ ਪਈ ਕਿ ਉਸ ਕਿਸ਼ਤੀ ਵਿੱਚ ਇੱਕ ਛੇਦ ਸੀ। ਬਿਨਾਂ ਦੇਰੀ ਕੀਤੇ ਇਸਨੇ ਉਸ ਛੇਦ ਨੂੰ ਠੀਕ ਕਰ ਦਿੱਤਾ, ਕਿਉਂਕਿ ਥੋੜ੍ਹੀ ਬਹੁਤ ਮੁਰੰਮਤ ਦਾ ਕੰਮ ਇਹ ਜਾਣਦਾ ਸੀ, ਕਿਉਂਕਿ ਪੇਂਟ ਕਰਦਾ ਸੀ, ਇਸ ਲਈ ਇਸ ਨੂੰ ਸਮਝ ਸੀ। ਇਸਨੇ ਕਿਸ਼ਤੀ ਨੂੰ ਠੀਕ ਕਰ ਦਿੱਤਾ। ਉਹ ਜੋ ਵਪਾਰੀ ਸੀ ਜਿਸਨੇ ਇਸ ਨੂੰ ਬੁਲਾਇਆ ਸੀ, ਉਸ ਨੂੰ ਇਸ ਨੇ ਦੱਸਿਆ ਵੀ ਨਹੀਂ ਤੇ ਆਪਣੇ ਪੇਂਟ ਦੇ ਪੈਸੇ ਲਏ, ਮੁਰੰਮਤ ਦੀ ਗੱਲ ਤਾਂ ਕੀਤੀ ਹੀ ਨਹੀਂ। ਇਸਨੇ ਉਸ ਦੇ ਬਾਰੇ ਵਿੱਚ ਤਾਂ ਬੋਲਿਆ ਵੀ ਨਹੀਂ, ਕਿਉਂਕਿ ਛੋਟਾ ਜਿਹਾ ਕੰਮ ਕਰਕੇ ਆਪਣੇ ਪਿੰਡ ਚਲਿਆ ਗਿਆ। ਤਿੰਨ ਮਹੀਨੇ ਬਾਅਦ ਇਸ ਪੇਂਟਰ ਦੇ ਕੋਲ ਇੱਕ ਚਿੱਠੀ ਆਉਂਦੀ ਹੈ, ਡਾਕੀਆ ਆਉਂਦਾ ਹੈ ਅਤੇ ਉਹ ਜੋ ਲਿਫਾਫਾ ਸੀ ਉਸ ਦੇ ਅੰਦਰ ਇੱਕ ਚੈੱਕ ਸੀ ਬਹੁਤ ਵੱਡੀ ਅਮਾਊਂਟ ਦਾ। ਇਸਨੇ ਕਿਹਾ, ਇਹ ਮੈਨੂੰ ਕਿਉਂ ਭੇਜਿਆ? ਪੇਂਟ ਦੇ ਪੈਸੇ ਤਾਂ ਮੈਨੂੰ ਦੇ ਦਿੱਤੇ ਸਨ। ਅਗਲੇ ਦਿਨ ਬੱਸ ਫੜ ਕੇ ਪਹੁੰਚ ਗਿਆ ਉਸ ਵਪਾਰੀ ਦੇ ਕੋਲ, ਜਾ ਕੇ ਬੋਲਿਆ ਕਿ ਸਰ, ਮੈਨੂੰ ਸਮਝ ਨਹੀਂ ਆਇਆ, ਪੇਂਟਿੰਗ ਮੈਂ ਕੀਤੀ, ਆਪਣਾ ਕੰਮ ਕੀਤਾ ਕਿਸ਼ਤੀ ਨੂੰ ਪੇਂਟ ਕਰਨ ਦਾ, ਉਸ ਦੇ ਪੈਸੇ ਤੁਸੀਂ ਮੈਨੂੰ ਉਸੇ ਦਿਨ ਦੇ ਦਿੱਤੇ, ਇਹ ਇੰਨਾ ਵੱਡਾ ਚੈੱਕ ਮੇਰੇ ਨਾਮ ਕਿਉਂ ਤੁਸੀਂ ਭੇਜਿਆ? ਵਪਾਰੀ ਨੇ ਕਿਹਾ, ਆਓ ਤੁਸੀਂ ਅੰਦਰ ਬੈਠੋ, ਮੈਂ ਚਾਹ ਬਣਵਾਉਂਦਾ ਹਾਂ। ਚਾਹ ਨਾਸ਼ਤੇ 'ਤੇ ਗੱਲ ਹੋਣ ਲੱਗੀ ਤਾਂ ਵਪਾਰੀ ਨੇ ਕਿਹਾ, ਪੇਂਟ ਦੇ ਪੈਸੇ ਤਾਂ ਮੈਂ ਉਸੇ ਦਿਨ ਤੈਨੂੰ ਦੇ ਦਿੱਤੇ ਸਨ, ਪਰ ਇਹ ਜੋ ਅਮਾਊਂਟ ਹੈ ਇਸ ਚੈੱਕ ਵਿੱਚ ਲਿਖੀ ਹੋਈ, ਮੈਨੂੰ ਲੱਗਦਾ ਹੈ ਕਿ ਇਹ ਘੱਟ ਹੈ, ਕਿਉਂਕਿ ਤੂੰ ਜੋ ਕੰਮ ਕੀਤਾ ਹੈ ਉਹ ਅਨਮੋਲ ਹੈ। ਗੱਲ ਇਹ ਹੈ ਕਿ ਮੈਂ ਇੰਨਾ ਬਿਜੀ ਰਹਿੰਦਾ ਹਾਂ ਕਿਸ਼ਤੀਆਂ ਦੇ ਧੰਦੇ ਵਿੱਚ, ਮੇਰੇ ਕੋਲ ਸਮਾਂ ਹੀ ਨਹੀਂ ਹੁੰਦਾ। ਮੈਂ ਤੈਨੂੰ ਬੁਲਾਇਆ ਸੀ, ਸਾਡੇ ਘਰ ਦੀ ਜੋ ਬੋਟ ਸੀ ਫੈਮਿਲੀ ਲਈ ਮੈਂ ਜੋ ਬੋਟ ਮੰਗਵਾਈ ਸੀ, ਉਸ ਨੂੰ ਤੂੰ ਠੀਕ ਕਰ ਦਿੱਤਾ, ਪੇਂਟ ਕਰ ਦਿੱਤਾ, ਵਧੀਆ ਬਣਾ ਦਿੱਤਾ। ਬੱਚਿਆਂ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਅਤੇ ਉਹ ਛੁੱਟੀਆਂ ਵਿੱਚ ਜਦੋਂ ਘਰ ਆ ਗਏ ਤਾਂ ਉਹਨਾਂ ਨੇ ਕਿਹਾ ਬੋਟਿੰਗ 'ਤੇ ਜਾਣਾ ਹੈ। ਇੱਕ ਸਵੇਰੇ ਸਵੇਰੇ ਉਹ ਨਿਕਲ ਗਏ ਅਤੇ ਜਦੋਂ ਉਹਨਾਂ ਨੂੰ ਗਿਆਂ ਨੂੰ ਅੱਧਾ ਘੰਟਾ ਹੋ ਚੁੱਕਿਆ ਸੀ ਤਾਂ ਅਚਾਨਕ ਮੈਨੂੰ ਯਾਦ ਆਇਆ।
ਕਿ ਮੇਰੇ ਬੱਚੇ ਜਿਸ ਕਿਸ਼ਤੀ ਵਿੱਚ ਗਏ ਹਨ, ਉਸ ਵਿੱਚ ਤਾਂ ਛੇਦ ਹੋਇਆ ਹੈ। ਮੈਂ ਤੈਨੂੰ ਬੁਲਾ ਕੇ ਪੇਂਟ ਦਾ ਕੰਮ ਤਾਂ ਕਰਵਾ ਲਿਆ, ਪਰ ਮੁਰੰਮਤ ਦਾ ਕੰਮ ਕਰਾਉਣਾ ਮੈਂ ਭੁੱਲ ਗਿਆ ਸੀ। ਮੈਂ ਆਪਣੀ ਪਤਨੀ ਨੂੰ ਦੱਸਿਆ। ਅਸੀਂ ਦੋਨੇ ਪਤੀ-ਪਤਨੀ ਸਦਮੇ ਵਿੱਚ ਸਾਂ। ਸਾਨੂੰ ਲੱਗ ਰਿਹਾ ਸੀ ਕਿ ਹੁਣ ਤਾਂ ਬੱਚੇ ਗਏ। ਉਹਨਾਂ ਨੂੰ ਲੱਭਣਾ, ਉਹਨਾਂ ਦਾ ਮਿਲਣਾ, ਪਤਾ ਨਹੀਂ ਕੀ ਹੋਵੇਗਾ। ਪਤਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਮੈਂ ਵੀ ਪਰੇਸ਼ਾਨ ਸੀ। ਇੱਕ ਘੰਟੇ ਬਾਅਦ ਅਸੀਂ ਦੇਖਿਆ ਕਿ ਦੋਨੇ ਬੱਚੇ ਵਾਪਸ ਆ ਗਏ ਅਤੇ ਬਹੁਤ ਖੁਸ਼ ਸਨ। ਅਜਿਹਾ ਲੱਗ ਰਿਹਾ ਸੀ ਕਿ ਛੁੱਟੀਆਂ ਦੇ ਸਾਰੇ ਮਜ਼ੇ ਉਹੀ ਕਰ ਰਹੇ ਹਨ। ਮੈਂ ਚੌਂਕ ਗਿਆ ਕਿ ਇਹ ਕਿਵੇਂ ਹੋਇਆ? ਜਿਸ ਕਿਸ਼ਤੀ ਵਿੱਚ ਛੇਦ ਹੋਇਆ ਹੈ, ਉਹ ਵਾਪਸ ਕਿਵੇਂ ਆ ਗਈ? ਮੈਂ ਭੱਜ ਕੇ ਜਾ ਕੇ ਕਿਸ਼ਤੀ ਨੂੰ ਦੇਖਿਆ। ਉਹ ਜੋ ਛੇਦ ਸੀ, ਉਸ ਦੀ ਮੁਰੰਮਤ ਹੋ ਰੱਖੀ ਸੀ। ਤੂੰ ਉਸ ਦਿਨ ਸਿਰਫ਼ ਪੇਂਟ ਹੀ ਨਹੀਂ ਕੀਤਾ, ਤੂੰ ਚੁੱਪਚਾਪ ਮੁਰੰਮਤ ਦਾ ਕੰਮ ਵੀ ਕਰ ਦਿੱਤਾ। ਉਸ ਕਿਸ਼ਤੀ ਨੂੰ ਠੀਕ ਕਰ ਦਿੱਤਾ ਤੇ ਮੈਨੂੰ ਦੱਸਿਆ ਵੀ ਨਹੀਂ। ਮੇਰੇ ਤੋਂ ਪੈਸੇ ਤਾਂ ਲੈ ਕੇ ਜਾਂਦਾ, ਤੂੰ ਚੁੱਪਚਾਪ ਆਪਣਾ ਕੰਮ ਕਰਕੇ ਚਲਾ ਗਿਆ। ਪੇਂਟਰ ਨੇ ਕਿਹਾ, ਸਾਹਿਬ, ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਮੈਨੂੰ ਲੱਗਿਆ ਕਿ ਇਸ ਵਿੱਚ ਗੜਬੜ ਹੈ, ਮੈਂ ਠੀਕ ਕਰ ਦਿੱਤਾ। ਇਹ ਤਾਂ ਮੇਰਾ ਕੰਮ ਹੀ ਸੀ। ਠੀਕ ਹੈ, ਕਰ ਦਿੱਤਾ। ਉਸ ਵਪਾਰੀ ਨੇ ਕਿਹਾ, ਨਹੀਂ, ਤੂੰ ਬਹੁਤ ਵੱਡਾ ਕੰਮ ਕੀਤਾ ਹੈ। ਤਿੰਨ ਕੰਮ ਕੀਤੇ ਤੂੰ। ਪਹਿਲਾ ਇਹ ਕਿ ਇਮਾਨਦਾਰੀ ਨਾਲ ਕੰਮ ਕੀਤਾ, ਦੂਜਾ ਇਹ ਮੈਨੂੰ ਦੱਸਿਆ ਵੀ ਨਹੀਂ, ਨਿਰਸਵਾਰਥ ਹੋ ਕੇ ਕੰਮ ਕੀਤਾ ਤੇ ਤੀਜਾ ਮੇਰੇ ਬੱਚਿਆਂ ਦੀ ਜਾਨ ਬਚਾਈ। ਇਹ ਜੋ ਤੀਜਾ ਕੰਮ ਹੈ, ਸਭ ਤੋਂ ਅਨਮੋਲ ਕੰਮ ਹੈ। ਜਿੰਨੇ ਪੈਸੇ ਦੇਵਾਂ, ਓਨੇ ਘੱਟ ਹਨ। ਦੋਨੇ ਬੱਚੇ ਮੇਰੇ ਲਈ ਜਾਨ ਤੋਂ ਵੀ ਜ਼ਿਆਦਾ ਵੱਧ ਕੇ ਹਨ। ਤੂੰ ਮੇਰੇ ਪਰਿਵਾਰ ਦੀ ਜਾਨ ਬਚਾ ਲਈ ਹੈ। ਤੂੰ ਕਮਾਲ ਕਰ ਦਿੱਤਾ। ਤੂੰ ਸਿਰਫ਼ ਦਿਲ ਤੋਂ ਇੱਕ ਜੋ ਕੰਮ ਕੀਤਾ ਹੈ, ਤੂੰ ਨਹੀਂ ਸਮਝ ਰਿਹਾ ਕਿ ਕਿੰਨਾ ਵੱਡਾ ਕੰਮ ਕੀਤਾ ਹੈ। ਬਹੁਤ ਛੋਟੀ ਜਿਹੀ ਕਹਾਣੀ ਹੈ, ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਆਪਣੇ ਵੱਲੋਂ ਵਧੀਆ ਕਰਮ ਕਰਦੇ ਚੱਲੋ, ਫਲ ਉੱਪਰ ਵਾਲਾ ਦੇਵੇਗਾ। ਆਪਣੇ ਵੱਲੋਂ ਨੇਕੀ ਦਾ ਕੰਮ ਕਰਦੇ ਰਹੋ ਅਤੇ ਜੇਕਰ ਤੁਹਾਨੂੰ ਕੋਈ ਬੁਰੇ ਸਮੇਂ ਵਿੱਚ, ਜ਼ਰੂਰਤ ਦੇ ਸਮੇਂ ਵਿੱਚ ਯਾਦ ਕਰ ਰਿਹਾ ਹੈ ਤਾਂ ਬੁਰਾ ਨਾ ਮੰਨੋ ਕਿ ਸਿਰਫ ਜ਼ਰੂਰਤ ਦੇ ਸਮੇਂ ਹੀ ਫੋਨ ਕਰਦਾ ਹੈ। ਯਾਦ ਰੱਖੋ ਕਿ ਜਦੋਂ ਹਨੇਰਾ ਹੋ ਜਾਵੇ ਤਾਂ ਤੁਹਾਨੂੰ ਭਗਵਾਨ ਨੇ ਦੀਵਾ ਬਣਨ ਦਾ ਕੰਮ ਦਿੱਤਾ ਹੈ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਦੂਜੇ ਦੇ ਹਨੇਰੇ ਵਿੱਚ ਰੌਸ਼ਨੀ ਲੈ ਆਉਣ ਦੀ। ਤਾਂ ਆਪਣਾ ਕਰਤੱਵ ਨਿਭਾਉਂਦੇ ਜਾਓ, ਚੰਗੇ ਕੰਮ ਕਰਦੇ ਰਹੋ, ਚੰਗੇ ਫਲ ਪਾਉਂਦੇ ਰਹੋ। ਧੰਨਵਾਦ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।